ਦਾ ਹਾਲ ਚਾਲ ਦੋਸਤੋ ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਵਿੱਚ।
ਪਹਿਲਾ ਵਰਗਾ ਉਸਤਾਦ ਜੀ
ਅੱਜ ਆਪਾਂ ਚੱਲੇ ਆਂ ਜੀ ਗਿੱਲ ਹਸਪੀਟਲ ਮੈਂ ਤੇ ਜੇਪੀ ਵੀਰ ਇੱਧਰ ਕਰਨ ਝੱਲੀਆਂ ਵਾਲਾ ਮੁੰਡਾ ਕਰਨ ਦੀ ਪੱਗ ਸੱਟ ਗਾਲਾ ਮੁੰਡਿਆ ਮੇਰੀ ਪੱਗ ਲਿਬੜ ਗਈ।
ਜਾਓ ਫਿਰ। ਮੈਂ ਨਹੀਂ ਜਾਣਾ
ਜਾਣਾ ਜੇਪੀ ਜਾ ਚੱਲੀਏ ਯਾਰ।
ਜਾਇਓ ਯਾਰ।
ਕਰ ਮੂੰਹ ਇੱਧਰ ਨੂੰ।
ਹਾਂ ਮੇਰੇ ਬਿਨਾ ਸਰਵਿਸ ਨਹੀਂ ਕਰ ਸਕਦੇ ਤੁਸੀਂ।
ਨਹੀਂ ਯਾਰ ਤੇਰੇ ਬਿਨਾਂ ਕਿੱਥੇ ਕੰਮ ਹੋਣਾ
ਹਾਏ ਹਾਏ ਆਹ ਗੱਲ ਕਹਿ ਕੇ ਧਰਮ ਦਾ ਕੀ ਲਿਖ ਰੱਖ ਸਕਦਾ।
ਮਸ਼ੀਨ ਦਾ ਤੂੰ ਲਾਉਣੀ ਚੱਲ ਜਾ।
ਮਸ਼ੀਨ ਦਾ ਸਮਾਨ ਸਮਾਨ ਦਾ ਤੈਂ ਢੋਣਾ।
ਤੇਰੀ ਭੈਣ ਠੀਕ ਆ ਬਾਈ ਹੁਣ ਮੇਰੇ ਤੇ ਸਮਾਨ ਢਵਾਉਂਗੇ ਤੁਸੀਂ।
ਸਰਵ ਅਸੀਂ ਕਰਾਂਗੇ।
ਠੀਕ ਆ ਬਾਈ। ਆ ਕਰਨ ਕਾਹਦੇ ਵਾਸਤੇ ਇੱਧਰ ਨੂੰ ਕਰ ਵਾਲਾ ਜਾਏਗਾ।
ਕਰਨ
ਕਰਨ ਕਾਹਦੇ ਵਾਸਤੇ ਮਸ਼ੀਨ ਲਾਉਣ ਨੂੰ ਆਏ?
ਕਰਨ ਕਰੂੰਗਾ ਨਹੀਂ ਕੰਮ ਯਾਰ ਇੰਨਾ ਕੁ ਮੇਰਾ।
ਆ ਚੇਲੇ ਫੁੱਦੂ ਆ ਸਾਡੇ।
ਓ ਪਾਣੀ ਕਿਹਨੇ ਪਾਇਆ ਤੇ ਮੇਰਾ?
ਆਪਣਾ ਵਾਲੀ ਪਹਿਲਾਂ ਪਿਆ ਪਿਆ।
ਲੜ ਪੋ ਲੜ ਪੋ ਸਿਰ ਪਾੜੋ ਗੱਲ ਨਹੀਂ ਬਣਦੀ ਇੱਕ।
ਮਾਰਦਾ ਲਸਕੋਰਾਂ ਕਿ ਨਾ?
ਹਾਂ ਹਾਂ।
ਦੇਖੀ ਚੱਲ ਟਾਪੇ ਨਵੇਂ ਪੈਣੇ ਵਾਲੇ ਹੁਣ ਇਹਦੇ ਸਾਈਡਾਂ ਵਾਲੇ।
ਭਾਈ ਯਾਰ ਫਿਲਟਰ ਖੋਲ ਕੇ ਦੇਖ ਕਾਂ ਦੀ ਆਵਾਜ਼ ਆਉਂਦੀ ਹੈ ਚ। ਖੋਲ ਅੱਗੇ
ਯੂਪੀ ਵਾਲਾ ਮੋਟਰਸਾਈਕਲ ਤੇ ਗੱਲਬਾਤ ਆ ਭੈਣ ਜੀ ਨਵੇਂ ਨਵਿਆਂ ਨੂੰ ਵੀ ਫੇਲ ਕਰਦਾ ਮੋਟਰਸਾਈਕਲ ਦਾ ਮੁੰਡੇ ਦਾ।
ਵੀਰੇ ਹੁਣ ਤਾਂ ਦੇਖੋ ਜੀ ਕਿੱਕਾਂ ਦੇ ਚਲਾ ਕੇ
ਟਾਪੇ ਪਾ ਦੇਣਾ ਸਾਈਡਾਂ ਵਾਲੇ ਆ ਵੀ ਪਾ ਦੇਣਾ ਮਗਰਾੜ ਦੇਖੀ ਜਾ
ਮੁਰਾੜ ਠੀਕ ਦਾ ਹੈਗਾ ਮੁਰਾੜ ਪੇ ਬਸ ਉਹ ਮਾਰਦੇ ਪਾਲ
ਸਾਰੇ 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 ਨੇ ਉਰੇ ਵਾਲਾ ਕਵਰ ਲਾਇਆ ਹੀ ਨਹੀਂ ਤੁਹਾਡੇ ਘਰ ਤੋਂ ਚੱਕ ਕੇ
ਨਵਾਂ ਪਾ ਦੇਣਾ ਆਹ ਕੱਢ ਕੇ ਉਹਨੂੰ ਪਾ ਦੇਣਾ ਆਪਾਂ ਨਵਾਂ ਪਾ ਦੇਣਾ ਹੈ?
ਸਾਰੇ ਕਵਰ ਹੀ ਲਾਇਆ ਉਰੇ ਵਾਲਾ।
ਉੱਥੇ ਪਿਆ, ਨਵਾਂ ਲਾ ਦੇਣਾ ਯਾਰ ਬੰਦ ਕਰ ਦੇਣਾ ਪੱਕਾ ਹੀ ਹੁਣ
ਉਹ ਪਾਸ ਖਰਾਬ ਬੰਦ ਕਰਦੇ ਅੱਧੇ ਘੰਟੇ ਦਾ ਹੀ ਬਣਾਉਣਾ ਉਹਨਾਂ ਨੇ
ਓਏ ਉਹ ਚੱਕੀ ਚਾਬੀ ਚੱਕੀ।
ਸੋਹਣਾ ਬਹੁਤ ਆ ਮੁੰਡਾ ਇਹ ਨਾ
ਰਾਹੁਲ ਚਾਬੀ ਚੱਕੀ ਯਾਰ। ਉਹ ਪਲਾਸ ਦੇ ਪਲਾਸ ਪਲਾਸ ਦੇ। ਦਈ ਪਲਾਸ। ਦਈ ਪਲਾਸ।
ਗਿੱਲ ਹਸਪੀਟਲ ਇੱਥੇ ਫਿਲਟਰ ਚਾੜਿਆ ਉਧਰ ਆਏ ਵੇ ਮਨੀ ਲੋਗਿਆ ਸਾਹਿਬ। ਜਿਹਨਾਂ ਦਾ ਗਾਣਾ ਨਹੀਂ ਮੁੰਡੇ ਨੇ ਦੇਖੋ ਜੀ ਪੱਕਾ ਹੀ ਲੱਲ ਕਰਤਾ ਕਹਿੰਦਾ ਬਾਰ-ਬਾਰ ਪਾਲਸ਼ ਮਾਰ ਕੇ ਦੁਖੀ ਹੋ ਗਿਆ। ਆਹ ਦੇਖੋ ਜੀ ਬਲੋਰ ਬੱਤੀ ਲੈ ਕੇ ਏਸੀ ਵਾਲੀ ਉਹ। ਆਹ ਦੇਖੋ। ਹਾਂ ਬਾਈ ਬੰਦਾ ਫਰਕ।
ਚਮਕ ਗਿਆ ਬਈ ਯਾਰ।
ਤੇਜ਼ ਨਾ ਮਾਰ ਵੀਰੇ ਫੂਕਣਾ ਨਹੀਂ। ਉਹਦਾ ਨਵਾਂ ਹੀ ਬਣਾਤਾ ਮੁੰਡੇ ਨੇ ਐਨ। ਟਾਇਰ ਬੰਦਾ ਮਾਰ ਲਈ।
ਉਰੇ ਮਾਰ ਉਰੇ। ਸਾਲਾ ਹੈ ਉਖਲ।
ਕਿੱਥੇ? ਆਉਰੇ ਚਲ ਤੂੰ ਉਹਦੀ ਉਹ ਕਰਦੀ।
ਹੂੰ ਲੇਟ ਵਾਲਾ ਬਾਈ। ਆਹ ਦੇਖੋ। ਦੇਖ ਤੇ ਸਾਹਮਣੇ ਨਵਾਂ ਕਿੱਦਾਂ ਨਿਕਲ ਉੱਪਰ ਮਾਰ ਇੱਥੇ ਮਾਰ। ਦੇਖੋ ਜੀ ਨਵਾਂ ਨਿਕਲਦਾ। ਆਹ ਦੇਖੋ। ਮਾਰਦਾ ਨਵਾਂ ਐਨ। ਆਹ ਦੇਖੋ ਐਨ ਕਾਲਾ ਕਾਲਾ ਕਰਤਾ ਨਵਾਂ ਹੀ।
ਮੁੱਟਾ ਹੀ ਮਾਰ ਲੈ।
ਪਾਸੇ ਪਿੱਛੇ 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 ਹੋ ਜਾ।
ਆਪਾਂ ਪਹੁੰਚ ਗਏ ਜੀ ਨਵੀਂ ਜਗ੍ਹਾ ਤੇ। ਇੱਥੇ ਆਪਣੇ ਆਪ ਪੰਪ ਖੋਲ ਕੇ ਡੰਗਰ ਵਾਲਾ ਇਹ ਲਾਉਣਾ ਫਿਲਟਰ ਵਿੱਚੋਂ ਕਹਿੰਦੇ ਕਸਟਮਰ ਕਹਿੰਦੇ ਖਰਚਾ ਜ਼ਿਆਦਾ ਤੁਸੀਂ ਫਿਲਟਰ ਬਦਲ ਦੇਣਾ। ਉਹ ਤੋਂ ਪਹਿਲਾਂ ਪਹਿਲਾਂ ਕਹਿੰਦੇ ਤੁਸੀਂ ਐਂ ਕਰੋ ਜਿਹੜਾ ਆਹ ਪੰਪ ਆ ਇਹ ਪੰਪ ਨੂੰ ਤੁਸੀਂ ਉਹਦੇ ਵਿੱਚ ਆਰਓ ਵਿੱਚ ਫਿੱਟ ਕਰ ਦਿਓ। ਕਰਨ ਇਹ ਨਟ ਖੋਲ ਕੇ ਨਾ ਜਿੰਨੇ ਵੀ ਨਟ ਆ ਸਾਰੇ ਉਹ ਚ ਕੱਸ ਦੇ। ਖੋਲ ਇਹਨੂੰ ਖੋਲ ਲਾ। ਆ ਮੁੰਡਾ ਕਰਨ ਲੱਗਾ ਹੋਇਆ।
ਦੇਖੋ ਜੀ ਲੋਕਾਂ ਦੇ ਘਰਾਂ ਭਾਂਡੇ ਮਾਰਦਾ ਹੋਇਆ ਜੀ। ਆਹ ਦੇਖੋ ਜੀ। ਗਹਿਰਾ ਜੇਪ ਸਿੰਘ।
ਮੈਂ ਪਾਣੀ ਪਾ ਦੇਣਾ ਕਰਨ ਨੂੰ ਦੱਸ ਦੇ ਇਹਨੂੰ ਇਹਨੂੰ ਦੱਸ ਦੇ ਮੈਂ ਪਾਣੀ ਪਾ ਦੇਣਾ ਇਹਨੂੰ ਬੰਦ ਕਰ ਦੇ।
ਹੌਲੀ ਹੌਲੀ ਕਰਨਾ ਹੌਲੀ ਜੇ
ਹਾਂ ਕੁੱਚੇ ਨਾਲ ਕੁੱਚੇ ਨਾਲ ਭਾਂਡੇ ਧੋਂਦੇ।
ਉਸ ਨਹੀਂ ਹੁੰਦਾ ਮੈਂ ਕਿਹੜੇ ਪਾਉਣ ਲੱਗਿਆ ਉਹ ਇਹੋ ਜਿਹੀ ਵੀਡੀਓ ਮੈਂ ਆਪਣੀ ਥੋੜੀ ਪਾਉਂਗਾ ਬੇਇੱਜ਼ਤੀ ਵਾਲੀ ਉਹ ਤਾਂ ਗੱਲ ਬਾਈ ਬਸ।
ਜੇ ਕਿਸੇ ਨੇ ਵਿਆਹ ਤੇ ਸੱਦਣਾ ਹੋਵੇ ਸੱਦ ਲਓ ਭਾਂਡੇ ਮਜਾਉਣ ਨੂੰ।